ਗੁੰਡਿਆਂ ਦੇ ਰਖਵਾਲੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੇਰਾ ਥਾਣਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡਰੋ ਨਾ, ਜ਼ੋਰ ਦੀ ਬੋਲੋ, ਕੋਈ ਪਰਵਾਹ ਨਹੀਂ ਯਾਰ, ਡਰੋ ਨਾ। ਪੁਲਿਸ ਡੇਰਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੇਰਾ ਥਾਣਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੁੰਡਿਆਂ ਦੇ ਰਖਵਾਲੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੁੰਡਿਆਂ ਦੇ ਰਖਵਾਲੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਫਿਰੌਤੀਆਂ ਮੰਗਣ ਵਾਲੇ ਦੇ ਰਖਵਾਲੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੇਰਾ ਥਾਣਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਨਾਨਕ ਦੇ ਵਿੱਚ ਜੋ ਲੋਕਾਂ ਦੇ ਵਿੱਚ ਮਨ 'ਚ ਡਰ, ਉਹ ਸੱਚਾ ਵੀ ਆ, ਕਿਉਂਕਿ ਤੀਸਰੀ ਵਾਰਦਾਤ ਤੇ ਡੇਰਾ ਬਾਬਾ ਨਾਨਕ 'ਚ ਹੋ ਗਈ ਆ। ਪਹਿਲੀ ਵਾਰਦਾਤ ਤੇ ਵੀ ਲੋਕੀ ਸ਼ਾਇਦ ਪੁਲਿਸ ਪ੍ਰਸ਼ਾਸਨ ਆਪੇ ਹੀ ਜਾਗ ਜਾਏਗਾ, ਦੂਸਰੀ ਵਾਰਦਾਤ ਤੇ ਵੀ ਲੋਕੀ ਬੋਲੇ ਵੀ ਸ਼ਾਇਦ ਪੁਲਿਸ ਪ੍ਰਸ਼ਾਸਨ ਆਪੇ ਹੀ ਜਾਗ ਜਾਏਗਾ। ਹੁਣ ਤੀਸਰੀ ਵੀ ਹੋ ਗਈ ਆ, ਲੱਗਦਾ ਨਹੀਂ ਆ ਵੀ ਜਾਗਣਾ, ਕਿਉਂਕਿ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਨੂੰ ਘੱਟੋ ਘੱਟ 5, 7, 10 ਬੰਦਿਆਂ ਦੀ ਗਸ਼ਤ ਤੇ ਹੋਏ ਡੇਲੀ ਡੇਲੀ ਸਵੇਰ ਤੋਂ ਲੈ ਕੇ ਸ਼ਾਮ ਤੱਕ। ਲੋਕ ਜਿਹੜਾ ਕੋਈ ਸ਼ਰਾਰਤੀ ਅਨਸਰ ਨੂੰ ਡਰ ਹੋਏ ਕਿ ਵੀ ਬਾਜ਼ਾਰ 'ਚ ਪੁਲਿਸ ਆ, ਪਰ ਇਹਨਾਂ ਵੱਲੋਂ ਕੋਈ ਐਸਾ ਆਸ਼ਵਾਸਨ ਨਹੀਂ। ਅਸੀਂ ਅੱਜ ਵੀ ਇਹਨਾਂ ਕੋਲ ਇਹੋ ਹੀ ਲੈਣਾ ਕਿ ਤੁਸੀਂ ਸਾਨੂੰ ਸੁਰੱਖਿਆ ਦੀ ਜ਼ਿੰਮੇਵਾਰੀ ਦਿਓਗੇ ਕਿ ਨਹੀਂ ਦਿਓਗੇ? ਜੇ ਨਹੀਂ ਦਿਓਗੇ ਤੇ ਜਾਂ ਸਾਨੂੰ ਜਵਾਬ ਦੇ ਦਿਓਗੇ ਵੀ ਅਸੀਂ ਨਹੀਂ ਦੇਣੀ, ਫਿਰ ਲੋਕੀ ਆਪਣਾ ਆਪ ਆਪ ਹੀ ਵੇਖਣ, ਫਿਰ ਤੁਹਾਡੇ ਕੋਲ ਮੰਗ ਹੀ ਨਾ ਕਰੀਏ। ਤੇ ਹੁਣ ਬੇਨਤੀ ਇਹੋ ਹੀ ਆ ਵੀ ਪੁਲਿਸ ਨੂੰ ਜਾਂ ਤੇ ਆਪਣੇ ਤੇ ਤੁਸੀਂ ਕਰ ਲਈ, ਠੀਕ ਆ, ਤੁਸੀਂ ਆਪਣੀ ਸਿਕਿਉਰਿਟੀ ਕਰ ਲਈ ਆ, ਕੋਈ ਗੱਲ ਨਹੀਂ, ਕਰਨੀ ਚਾਹੀਦੀ ਆ, ਭਾਈ ਲੋਕਾਂ ਦੀ ਤੇ ਵੇਖੋ ਨਾ, ਲੋਕਾਂ ਦੀ ਕੌਣ ਕਰੇਗਾ ਫਿਰ? ਤੁਸੀਂ ਤੇ ਆਪਣੀ ਕਰ ਲਈ ਤੇ ਲੋਕਾਂ ਦੀ ਕੌਣ ਕਰੇਗਾ? ਤੇ ਲੋਕਾਂ ਪ੍ਰਤੀ ਤੁਸੀਂ ਇੱਥੇ ਡਿਊਟੀਆਂ ਤੇ ਬੈਠੇ ਹੋ ਤੇ ਜੇ ਲੋਕੀ ਸੁਰੱਖਿਅਤ ਨਹੀਂ।
ਦੁਕਾਨਦਾਰ ਭਰਾਵਾਂ ਨੂੰ ਰੋਟੀ ਸ਼ਾਮ ਨੂੰ ਮਸਾਂ ਹੀ ਨਸੀਬ ਹੁੰਦੀ ਆ ਤੇ ਡੇਰਾ ਬਾਬਾ ਨਾਨਕ ਬਾਰਡਰ ਏਰੀਆ, ਇੱਥੇ ਕਾਰੋਬਾਰ ਹੈ ਨਹੀਂ। ਤੇ ਫਿਰੌਤੀਆਂ ਭਰਾਵੋ ਭਾਈ ਅਸੀਂ ਕਿੱਥੋਂ ਦਈਏ, ਕਿੱਥੋਂ ਅਸੀਂ ਲੱਖਾਂ ਰੁਪਈਏ ਦਈਏ, ਆਪਣੇ ਪਰਿਵਾਰ ਸਾਂਭੀਏ ਜਾਂ ਆਪਣੀਆਂ ਦੁਕਾਨਾਂ ਕਰੀਏ ਕਿ ਜਾਂ ਤੁਹਾਡੇ ਲਈ ਪੈਸੇ ਦਈਏ? ਰਾਤੀ ਜਿਹੜਾ ਕੰਮ ਹੋਇਆ, ਪਿਛਲੇ 3 ਮਹੀਨਿਆਂ ਵਿੱਚ ਦੋ ਘਟਨਾਵਾਂ ਹੋ ਗਈਆਂ ਵਾ। ਬੇਦੀ ਮੈਡੀਕਲ ਸਟੋਰ ਤੇ ਗੋਲੀ ਚੱਲੀ ਆ, ਰਾਤੀ ਮੇਸ਼ੀ ਭਾਜੀ ਦੇ ਮੁੰਡੇ ਦੇ ਉੱਥੇ ਗੋਲੀ ਚੱਲੀ ਆ। ਬੜਾ ਮਾੜਾ ਕੰਮ ਆ। ਅਸੀਂ ਮੌਜੂਦਾ ਸਰਕਾਰ ਦੇ ਐਮਐਲਏ ਸਾਹਿਬ ਤੇ ਆਪਣੇ ਡੀਐਸਪੀ ਸਾਹਿਬ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਦੁਕਾਨਦਾਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਏ, ਕਿਉਂਕਿ ਦੁਕਾਨਦਾਰ ਜਿਹੜੇ ਨੇ ਭਰਾ ਸਾਡੇ, ਇਹਨਾਂ ਕੋਲ ਕੋਈ ਇੰਨਾ ਪੈਸਾ, ਇੰਨਾ ਦੌਲਤਮੰਦ ਨਹੀਂ ਹੈਗੇ। ਇਲਾਕੇ ਦੀ ਜਨਸੰਖਿਆ ਵੇਖ ਲਓ ਕਿੰਨੀ ਕੁ ਆ, ਇੱਧਰ ਚੱਲ ਜਾਓ ਤੇ ਇੱਧਰੋਂ ਹੈ ਹੀ ਨਹੀਂ ਕੁਝ ਵੀ।
ਵਪਾਰ ਮੰਡਲ ਵੱਲੋਂ ਕੀ ਮੰਗ ਕਰਦੇ ਤੁਸੀਂ?
ਵਪਾਰ ਮੰਡਲ ਵੱਲੋਂ ਮੰਗ ਇਹੋ ਹੀ ਆ ਵੀ ਦੁਕਾਨਦਾਰਾਂ ਦੀ ਸੁਰੱਖਿਆ ਯਕੀਨੀ ਬਣਾਇਆ ਜਾਏ। ਤੇ ਮੇਰੀ ਗੱਲ ਦਾ ਗੁੱਸਾ ਕੋਈ ਨਹੀਂ, ਜਿਹੜੀ ਗੱਲ ਮੈਂ ਕਰਨ ਲੱਗਿਆ ਸਾਰੇ ਚੈਨਲਾਂ ਤੇ ਚਲਾ ਦਿਓ। ਆਉਂਦੇ 4-5 ਸਾਲ ਵਿੱਚ ਜੇ ਸਾਡੇ ਦੁਕਾਨਦਾਰਾਂ ਦੀ ਆਉਣ ਵਾਲੇ ਦਿਨਾਂ ਵਿੱਚ ਸੁਰੱਖਿਆ ਯਕੀਨੀ ਨਹੀਂ ਹੋਈ ਤੇ ਅਸੀਂ ਚੋਣਾਂ ਦਾ, ਜਿੰਨੀਆਂ ਚੋਣਾਂ ਆਉਣੀਆਂ ਥੱਲਿਓਂ ਲੈ ਕੇ ਤੇ ਉੱਪਰ ਤੱਕ ਡੇਰਾ ਬਾਬਾ ਨਾਨਕ ਦੇ ਨਿਵਾਸੀ ਸਾਰੀਆਂ ਚੋਣਾਂ ਦਾ ਹੀ ਬਾਈਕਾਟ ਕਰਨਗੇ।
ਲਾਅ ਐਂਡ ਆਰਡਰ ਨੂੰ ਕਿੱਦਾਂ ਵੇਖਦੇ?
ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਆ, ਜਿਹੜਾ 3 ਮਹੀਨਿਆਂ ਦੇ ਵਿੱਚ ਹੋ ਗਈ ਆ। ਅਸੀਂ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮਜ਼ਬੂਤ ਕੀਤਾ ਜਾਵੇ ਤੇ ਦੁਕਾਨਦਾਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਏ।
ਡੀਐਸਪੀ ਦਫ਼ਤਰ ਤੋਂ 50 ਫੁੱਟ ਦੂਰੀ ਤੇ ਦੁਕਾਨ ਜੇ ਤੇ ਉੱਥੇ ਗੋਲੀਆਂ ਚਲਾ ਕੇ ਮੁੰਡੇ ਚਲੇ ਗਏ ਜੇ। ਰਮੇਸ਼ ਜਨਰਲ ਸਟੋਰ ਮੇ ਸ਼ੀਰੀ ਹੱਟੀ।
ਇਹ ਕਿੰਨੇ ਵਜੇ ਦੀ ਗੱਲ ਹੈ?
6:30 ਵਜੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸੁਰੱਖਿਆ ਦਿੱਤੀ ਜਾਏ ਇਹਨਾਂ ਨੂੰ।
ਦੁਕਾਨਦਾਰਾਂ ਨੂੰ।
ਦੁਕਾਨਦਾਰਾਂ ਦੀ ਸੁਰੱਖਿਆ ਕੀਤੀ ਜਾਏ, ਹੋਰ ਕੀ ਅਸੀਂ ਕਹਿੰਦੇ ਆ। ਹੁਣ ਇਹ ਕਰਦੇ ਕੱਖ ਨਹੀਂ। 6:35 ਤੇ ਮੈਂ ਥਾਣੇ ਆਇਆ, ਦਰਖਾਸਤ ਦੇ ਕੇ ਚਲੇ ਗਿਆ, ਕਹਿੰਦੇ ਜਾਓ ਜੀ, ਕੋਈ ਨਹੀਂ, ਆ ਜਾਂਦੇ। ਇੱਕ ਘੰਟੇ ਬਾਅਦ ਬੰਦੇ ਆਏ ਜੇ।
ਸ਼ੀ ਮਨਿਆਰੇ ਵਾਲੀ ਦੁਕਾਨ ਤੇ ਘਟਨਾ ਹੋਈ, ਬੜੀ ਮਾੜੀ ਹੋਈ। ਮੈਂ ਵੀ ਕੁਝ ਚਿਰ ਬਾਅਦ ਉੱਥੇ ਪਹੁੰਚਿਆ ਤੇ ਇੱਕ ਏਐਸਆਈ ਮੈਨੂੰ ਕਹਿੰਦਾ ਵੀ ਪ੍ਰਧਾਨ ਜੀ, ਇੱਥੇ ਗੋਲੀ ਚੱਲੀ ਨਹੀਂ। ਮੈਂ ਉਹ ਕਿੱਦਾਂ? ਕਹਿੰਦਾ ਜੇ ਗੋਲੀ ਚੱਲੀ ਆ ਤੇ ਉਹਦਾ ਜਿਹੜਾ ਹੈਗਾ ਖੋਲ ਜਾਂ ਕੋਈ ਉਹਦਾ ਉਹ ਲੱਭਣਾ ਚਾਹੀਦਾ ਸਬੂਤ। ਮੈਂ ਕਿਹਾ ਗੋਲੀ ਚੱਲੀ, ਲੋਕਾਂ ਆਵਾਜ਼ ਸੁਣੀ, ਸਭ ਕੁਝ ਹੋਇਆ ਤੇ ਫਿਰ ਹੁਣ ਸਬੂਤ ਕਾਹਦਾ ਲੱਭਣਾ? ਇਸ ਕਰਕੇ ਜਿਹੜੀ ਇਹ ਘਟਨਾ ਡੇਰੇ ਵਾਸਤੇ ਹੋਣ ਡਈ ਆ, ਬਹੁਤ ਮਾੜੀਆਂ ਹੋਣ ਡੀਆਂ ਨੇ। ਪੁਲਿਸ ਨੂੰ ਸਾਡੀ ਰੱਖਿਆ ਕਰਨੀ ਪਏਗੀ, ਨਹੀਂ ਤੇ ਲੋਕ ਇਹਨਾਂ ਦੇ ਖਿਲਾਫ ਪੂਰਾ ਤੁਰਨਗੇ।
ਮਸਲਾ ਇਹ ਆ ਵੀ ਇੱਥੇ ਇਹ ਤੀਜੀ ਵਾਰਦਾਤ ਹੋਈ ਆ ਰਮੇਸ਼ ਚੰਦ ਦੀ ਮਨਿਆਰੀ ਦੀ ਦੁਕਾਨ ਤੇ। ਪਹਿਲੀ ਵਾਰਦਾਤ ਹੋਈ ਬਿੱਲੇ ਸ਼ਾਹ ਦੀ ਸੁਨਿਆਰੇ ਦੀ ਦੁਕਾਨ ਤੇ ਲੁੱਟ ਹੋਈ ਆ। ਉਸ ਤੋਂ ਬਾਅਦ ਬੇਦੀ ਮੈਡੀਕਲ ਸਟੋਰ ਤੇ ਹਮਲਾ ਹੋਇਆ, ਉਹਨੂੰ ਗੋਲੀ ਵੱਜੀ ਆ। ਤੀਜੀ ਵਾਰਦਾਤ ਇਹ ਰਾਤੀ ਹੋਈ ਆ 6:30 ਵਜੇ। ਪੁਲਿਸ ਸੁੱਤੀ ਦੀ ਆ, ਪੁਲਿਸ ਕੋਈ ਕੰਮ ਨਹੀਂ ਕਰਨ ਦੀ, ਕੋਈ ਬਾਜ਼ਾਰ 'ਚ ਗਸ਼ਤ ਨਹੀਂ, ਜਿਹੜੇ ਦੁਕਾਨਦਾਰ ਨੇ ਅਣਸੁਰੱਖਿਅਤ ਨੇ। ਤੇ ਇਸ ਦੇ ਰੋਸ ਵਜੋਂ ਅਸਾਂ ਅੱਜ ਬਾਜ਼ਾਰ ਡੇਰਾ ਬਾਬਾ ਨਾਨਕ ਸਾਰੇ ਦੁਕਾਨਦਾਰਾਂ ਨੇ, ਸਾਰਾ ਡੇਰਾ ਨਿਵਾਸੀਆਂ ਨੇ ਸਹਿਯੋਗ ਦੇ ਕੇ ਬੰਦ ਕੀਤਾ ਵਾ ਤੇ ਪੁਲਿਸ ਅੱਗੇ ਅਸੀਂ ਪ੍ਰੋਟੈਸਟ ਕਰਨ ਡਏ ਆ ਵੀ ਸਾਡੀ ਸੁਰੱਖਿਆ ਕਰੋ।
ਦੁਕਾਨਦਾਰਾਂ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ ਹੈ, ਉਹ ਕਹਿੰਦੇ ਨੇ ਵੀ ਸਾਡੀ ਜਿਹੜੀ ਹੈ ਕਾਰਵਾਈ, ਬਟ ਲੇਕਿਨ ਇਹਦੇ ਵਿੱਚ ਮੁਕੱਦਮਾ ਦਰਜ ਹੈ ਆਲਰੇਡੀ, ਤਿੰਨ ਦੋਸ਼ੀ ਅਰੈਸਟ ਨੇ। ਰਾਤੀ ਜਿਹੜੀ ਵਾਰਦਾਤ ਕਰ ਰਹੇ, ਦੱਸ ਰਹੇ ਨੇ ਵੀ ਸਾਡੇ ਇੱਥੇ ਗੋਲੀ ਚੱਲੀ ਹੈ, ਉਹ ਵੀ ਅਸੀਂ ਟ੍ਰੇਸ ਕਰ ਰਹੇ ਹਾਂ ਜਲਦੀ ਤੇ ਔਰ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਸਾਰੀਆਂ, ਅਸੀਂ ਜਲਦੀ ਟ੍ਰੇਸ ਕਰ ਰਹੇ ਹਾਂ ਇਹਨੂੰ ਵਾਰਦਾਤ।
ਸਰ, ਉਹਨਾਂ ਨੂੰ ਕੁਝ ਮੰਗਾਂ ਵੀ ਨੇ ਨਾਕਿਆਂ ਨੂੰ ਲੈ ਕੇ।
ਨਾਕੇ ਜਿਹੜੇ ਲੱਗਦੇ ਨੇ ਉਹ ਥੋੜਾ ਜਿਹਾ, ਜਿਸ ਤਰ੍ਹਾਂ ਹੁਣ ਸਾਡਾ ਇੱਕ ਨਾਕਾ HDFC bank ਦੇ ਕੋਲ ਹੈ, ਉਹ ਵੀ ਉੱਥੇ ਚਾਹੀਦਾ ਜ਼ਰੂਰੀ ਆ। ਇੱਕ ਨਾਕਾ ਉਹ ਕਹਿੰਦੇ ਨੇ ਸਾਨੂੰ ਬਾਜ਼ਾਰ ਦੇ ਚਾਹੀਦਾ, ਉਹ ਵੀ ਅਸੀਂ ਸ਼ੁਰੂ ਕਰਵਾ ਦੇ ਆ, ਕਿਉਂਕਿ ਜਿਹੜਾ ਚੌਂਕ ਹੈ ਨਾਕਾ ਉਹਨੂੰ ਬਾਜ਼ਾਰ ਸ਼ਿਫਟ ਕਰ ਦਿੰਦੇ ਆ। ਕੋਈ ਇਹੋ ਜਿਹੀ ਨਾਕਿਆਂ ਦੀ ਫੋਰਸ ਦੀ ਕੋਈ ਕਮੀ ਨਹੀਂ ਹੈ, ਨਾਕੇ ਲਾਵਾਂਗੇ ਔਰ ਪੈਟਰੋਲਿੰਗ ਵੀ ਪੂਰੀ ਚੱਲੇਗੀ। PCR ਦੀ ਪੈਟਰੋਲਿੰਗ ਦੀ ਮੰਗ ਕੀਤੀ, ਉਹ ਵੀ ਸ਼ੁਰੂ ਕਰਾ ਦਿੰਦੇ ਆ। ਪਹਿਲੇ ਵੀ ਚੱਲਦੀ ਆ, ਹੋਰ ਵਧਾ ਦਿੰਦੇ ਥੋੜੀ ਇਹਨਾਂ ਦੀ।
ਧਰਨੇ ਨੂੰ ਕੀ ਆਸ਼ਵਾਸਨ ਦਵਾਇਆ ਜੀ?
ਧਰਨਾ ਤੇ ਇਹ ਕਹਿ ਰਹੇ ਵੀ ਸਾਨੂੰ ਵੈਪਨ ਲਾਇਸੈਂਸ ਚਾਹੀਦੇ ਨੇ। ਉਹ ਜਿਹੜੇ ਦੁਕਾਨਦਾਰਾਂ ਨੂੰ ਵੈਪਨ ਲਾਇਸੈਂਸ ਦੀ ਲੋੜ ਹੈ, ਉਹ ਫਾਰਮੈਲਿਟੀਆਂ ਪੂਰੀਆਂ ਕਰਨ ਆਪਣੀਆਂ ਤੇ ਇਹਨਾਂ ਨੂੰ ਵੈਪਨ ਲਾਇਸੈਂਸ ਵੀ ਇਸ਼ੂ ਹੋ ਜਾਣਗੇ।
ਕਿਹੜੀ ਕਾਲਾਂ ਆ ਰਹੀਆਂ ਨੇ ਉਹਨਾਂ ਨੂੰ?
ਹਾਂਜੀ।
ਸਰ, ਜਿਹੜੀਆਂ ਕਾਲਾਂ ਆ ਰਹੀਆਂ
ਜਿਹੜੀਆਂ ਐਕਸਟੋਰਸ਼ਨ ਕਾਲਾਂ ਆ ਰਹੀਆਂ, ਉਹਨਾਂ ਨੂੰ ਖੰਗਾਲ ਰਹੇ ਆ, ਦੇਖਦੇ ਆ, ਜਲਦ ਤੋਂ ਜਲਦ ਟ੍ਰੇਸ ਕਰਦੇ ਵੀ ਕਿੱਥੋਂ ਇਹਨਾਂ ਨੂੰ ਕਾਲਾਂ ਆ ਰਹੀਆਂ ਨੇ। ਜਲਦੀ ਹੀ ਇਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।